ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਇਹਦੇ ਵਿੱਚ ਪਿਆਰ, ਰਿਲੇਸ਼ਨ, ਉਸ ਤੋਂ ਬਾਅਦ ਬਲੈਕਮੇਲਿੰਗ ਤੇ ਫਿਰ ਕਤਲ ਦੀ ਕਹਾਣੀ ਸਾਹਮਣੇ ਆਉਂਦੀ ਹੈ। ਘਟਨਾ ਦੀ ਸ਼ੁਰੂਆਤ ਹੁੰਦੀ ਹੈ ਪੱਚੀ ਜੁਲਾਈ ਦੋ ਹਜ਼ਾਰ ਚੌਵੀ। ਨਵੀਂ Mumbai ਦੇ ਉਰਨਾ ਤਾਲੁਕਾ ਦੇ ਰਹਿਣ ਵਾਲੇ ਸੁਰਿੰਦਰ ਕੁਮਾਰ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ ਆਪਣੀ ਬੇਟੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਣ। ਉਹਨਾਂ ਦੀ ਬੇਟੀ ਦਾ ਨਾਮ ਹੁੰਦਾ ਜੈਸ਼੍ਰੀ ਸ਼ਿੰਦੇ, ਜਿਹਦੀ ਉਮਰ ਹੁੰਦੀ ਹੈ ਵੀਹ ਸਾਲ ਤੇ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਡਾਟਾ ਐਂਟਰੀ ਆਪਰੇਟਰ ਦੀ ਜੌਬ ਕਰਦੀ ਹੁੰਦੀ ਹੈ। ਪੱਚੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਵੀ ਉਹ ਸਵੇਰੇ ਆਪਣੀ ਜੌਬ ਤੇ ਜਾਂਦੀ ਹੈ, ਫਿਰ ਹਾਫ ਡੇ ਵਾਪਸ ਆ ਜਾਂਦੀ ਹੈ ਘਰ ਤੇ ਦੁਪਹਿਰ ਦੋ ਤੋਂ ਢਾਈ ਵਜੇ ਦੇ ਵਿੱਚ ਉਹ ਜਾਂਦੀ ਹੈ ਘਰੇ ਕਹਿ ਕੇ ਵੀ ਮੈਂ ਕਿਸੇ ਦੋਸਤ ਨੂੰ ਮਿਲਣ ਜਾ ਰਹੀ ਹਾਂ, ਪਰ ਬਹੁਤ ਦੇਰ ਤੱਕ ਵਾਪਸ ਨਹੀਂ ਆਉਂਦੀ। ਜਦੋਂ ਵਾਪਸ ਨਹੀਂ ਆਉਂਦੀ, ਫਿਰ ਘਰਦਿਆਂ ਵੱਲੋਂ ਫੋਨ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ। ਵਾਰ-ਵਾਰ ਫੋਨ ਮਿਲਾਇਆ ਜਾਂਦਾ ਵੀ ਐਵੇਂ ਅਕਸਰ ਹੁੰਦਾ ਨਹੀਂ ਵੀ ਫੋਨ ਸਵਿਚ ਆਫ ਹੋਵੇ, ਪਰ ਜਦੋਂ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਫੋਨ ਵੀ ਨਹੀਂ ਲੱਗਦਾ ਤੇ ਜੈਸ਼੍ਰੀ ਸ਼ਿੰਦੇ ਵਾਪਸ ਵੀ ਨਹੀਂ ਆਉਂਦੀ, ਫਿਰ ਘਰਦੇ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਦੋਸਤਾਂ ਸਹੇਲੀਆਂ ਨੂੰ ਫੋਨ ਲਾਇਆ ਜਾਂਦਾ, ਜਿੱਥੇ ਕਿਤੇ ਉਹ ਜਾ ਸਕਦੀ ਸੀ ਉੱਥੇ ਵੀ ਫੋਨ ਕੀਤਾ ਜਾਂਦਾ। ਜਦੋਂ ਜੈਸ਼੍ਰੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ, ਫਿਰ ਘਰ ਦੇ ਘਬਰਾ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਪੁਲਿਸ ਸਟੇਸ਼ਨ ਪਹੁੰਚਦੇ ਨੇ। ਹੁਣ ਪੁਲਿਸ ਸਟੇਸ਼ਨ ਆ ਕੇ ਸਾਰਾ ਕੁਝ ਦੱਸਿਆ ਜਾਂਦਾ ਹੈ। ਪੁਲਿਸ ਹੁਣ ਆਪਣੇ ਤੌਰ ਤਰੀਕੇ ਨਾਲ ਭਾਲ ਸ਼ੁਰੂ ਕਰਦੀ ਹੈ, ਪਰ ਕਾਫੀ ਰਾਤ ਹੋ ਜਾਂਦੀ ਹੈ। ਫਿਰ ਰਾਤ ਨੂੰ ਜਿਹੜੀ ਹੈ ਕਾਰਵਾਈ ਬੰਦ ਹੁੰਦੀ ਹੈ ਤੇ ਸਵੇਰ ਤੋਂ ਫਿਰ ਪੁਲਿਸ ਭਾਲ ਸ਼ੁਰੂ ਕਰਦੀ ਹੈ। ਹੁਣ ਪੁਲਿਸ ਉਹਦੇ ਮੋਬਾਈਲ ਦੀ ਲਾਸਟ ਲੋਕੇਸ਼ਨ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਉਧਰੋਂ ਮੋਬਾਈਲ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਵੀ ਲਾਸਟ ਸਮੇਂ ਉਹਦੀ ਲੋਕੇਸ਼ਨ ਕਿੱਥੇ ਸੀ। ਦੂਜੇ ਪਾਸੇ ਕਿਸੇ ਰਾਹਗੀਰ ਵੱਲੋਂ ਇੱਕ ਫੋਨ ਕਾਲ ਆਉਂਦੀ ਹੈ ਪੁਲਿਸ ਸਟੇਸ਼ਨ ਦੇ ਵਿੱਚ। ਉੱਥੇ ਇੱਕ ਇਲਾਕਾ ਹੁੰਦਾ ਕੋਟਨਾਕਾ, ਉਹਦੇ ਨੇੜੇ ਪੈਟਰੋਲ ਪੰਪ ਦੇ ਨੇੜੇ ਝਾੜੀਆਂ ਦੇ ਵਿੱਚ ਇੱਕ ਲੜਕੀ ਦੀ ਲਾਸ਼ ਪਈ ਹੁੰਦੀ ਹੈ। ਹੁਣ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਜਾ ਕੇ ਦੇਖਦੀ ਹੈ, ਉਹਦੀ ਬਹੁਤ ਬੁਰੀ ਕੰਡੀਸ਼ਨ ਹੁੰਦੀ ਹੈ, ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਹੁੰਦੇ ਨੇ ਤੇ ਪੁਲਿਸ ਨੂੰ ਸ਼ੱਕ ਹੁੰਦਾ ਵੀ ਇਹ ਹੋਵੇ ਨਾ ਹੋਵੇ ਜੈਸ਼੍ਰੀ ਹੈ। ਉੱਥੇ ਘਰਦਿਆਂ ਨੂੰ ਬੁਲਾਇਆ ਜਾਂਦਾ ਹੈ। ਉੱਥੇ ਸਾਰੇ ਸਰੀਰ ਤੇ ਚਾਕੂਆਂ ਨਾਲ ਵਾਰ ਹੁੰਦੇ ਨੇ, ਜਿਹੜਾ ਸਿਰ ਹੁੰਦਾ ਉਹ ਪੱਥਰ ਦੇ ਨਾਲ ਕੁਚਲਿਆ ਪਿਆ ਹੁੰਦਾ ਤੇ ਉਹਦੇ ਪ੍ਰਾਈਵੇਟ ਪਾਰਟ ਤੇ ਵੀ ਬਹੁਤ ਬੁਰੇ ਤਰੀਕੇ ਨਾਲ ਚਾਕੂ ਮਾਰੇ ਗਏ ਹੁੰਦੇ ਨੇ। ਮਤਲਬ ਜਿੰਨੇ ਵੀ ਕਤਲ ਕੀਤਾ ਸੀ, ਕਰੂਰਤਾ ਦੀ ਹੱਦ ਸੀ। ਘਰ ਦੇ ਉਹਦੇ ਕੱਪੜਿਆਂ ਤੋਂ ਤੇ ਹੋਰ ਜੋ ਵੀ ਨਿਸ਼ਾਨੀਆਂ ਹੁੰਦੀਆਂ ਨੇ, ਉਹਨਾਂ ਤੋਂ ਪਹਿਚਾਣਦੇ ਨੇ ਵੀ ਇਹ ਉਹਨਾਂ ਦੀ ਬੇਟੀ ਦੀ ਲਾਸ਼ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਪੁਲਿਸ ਉੱਥੇ ਲੱਭਣ ਦੀ ਕੋਸ਼ਿਸ਼ ਕਰਦੀ ਹੈ ਵੀ ਕੋਈ ਸੁਰਾਗ ਇੱਥੋਂ ਮਿਲ ਸਕੇ, ਪਰ ਪੁਲਿਸ ਨੂੰ ਉੱਥੇ ਕੋਈ ਵੀ ਐਵੀਡੈਂਸ ਨਹੀਂ ਮਿਲਦਾ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਵਾਸਤੇ ਭੇਜਿਆ ਜਾਂਦਾ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ ਵੀ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ, ਚਾਕੂ ਦੇ ਨਾਲ ਵਾਰ ਕੀਤੇ ਗਏ ਨੇ ਉਹਦੇ ਪੇਟ ਤੇ, ਉਹਦੀ ਛਾਤੀ ਤੇ, ਉਹਦੀ ਗਰਦਨ ਤੇ ਤੇ ਉਹਦੇ ਪ੍ਰਾਈਵੇਟ ਪਾਰਟ ਤੇ ਵੀ। ਉਹਦੇ ਮਰਨ ਤੋਂ ਬਾਅਦ ਉਹਦਾ ਸਿਰ ਕੁਚਲਿਆ ਗਿਆ। ਫਿਰ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ।
ਹਾਲਾਂਕਿ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, ਪਰ ਹੁਣ ਕਾਤਲ ਜਿਹੜਾ ਹੁੰਦਾ ਪੁਲਿਸ ਦੀ ਨਿਗਾਹ ਤੋਂ ਬਹੁਤ ਦੂਰ ਹੁੰਦਾ, ਪੁਲਿਸ ਦੇ ਸ਼ਿਕੰਜੇ ਤੋਂ ਦੂਰ ਹੁੰਦਾ। ਪੁਲਿਸ ਇੱਥੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਹੁਣ ਜਿੱਥੇ ਜੌਬ ਕਰਦੀ ਸੀ ਉੱਥੇ ਜਾ ਕੇ ਪਤਾ ਕੀਤਾ ਜਾਂਦਾ ਹੈ ਵੀ ਕੋਈ ਇੱਕ ਤਰਫਾ ਪਿਆਰ ਦਾ ਕੋਈ ਚੱਕਰ ਹੋਵੇ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਹੋਵੇ। ਉੱਥੋਂ ਵੀ ਐਸੀ ਕੋਈ ਗੱਲ ਪੁਲਿਸ ਦੇ ਸਾਹਮਣੇ ਨਹੀਂ ਆਉਂਦੀ। ਪਰਿਵਾਰ ਤੋਂ ਪੁੱਛਿਆ ਜਾਂਦਾ ਵੀ ਕਿਸੇ ਨਾਲ ਕੋਈ ਦੁਸ਼ਮਣੀ। ਹੁਣ ਉਹਨਾਂ ਦਾ ਵੀ ਕਹਿਣਾ ਸੀ ਕਿ ਇਹੋ ਜਿਹੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਬੰਦਾ ਇਸ ਹੱਦ ਤੱਕ ਆਪਣੀ ਦੁਸ਼ਮਣੀ ਕੱਢੇ। ਮਾੜੇ ਮੋਟੇ ਮੂੰਹ ਮਨ ਮੁਟਾਵ ਜਿਹੜੇ ਨੇ ਹੁੰਦੇ ਰਹਿੰਦੇ ਨੇ, ਕਿਤੇ ਨਾ ਕਿਤੇ ਹਰ ਇੱਕ ਦੇ ਹੀ ਹੁੰਦੇ ਨੇ, ਪਰ ਇਹੋ ਜਿਹੀ ਕੋਈ ਦੁਸ਼ਮਣੀ ਨਹੀਂ ਸੀ ਕਿਸੇ ਨਾਲ। ਪੁਲਿਸ ਆਪਣੇ ਤੌਰ ਤਰੀਕੇ ਤੇ ਪੂਰੀ ਇਨਵੈਸਟੀਗੇਸ਼ਨ ਕਰਦੀ ਹੈ। ਫਿਰ ਪੁਲਿਸ ਜਦੋਂ ਲੋਕੇਸ਼ਨ ਕੱਢਦੀ ਹੈ ਤਾਂ ਲੋਕੇਸ਼ਨ ਇੱਥੋਂ ਦੀ ਆਉਂਦੀ ਹੈ ਵੀ ਇੱਥੇ ਹੀ ਕਤਲ ਕੀਤਾ ਗਿਆ ਤੇ ਲਾਸਟ ਸਮੇਂ ਇੱਥੋਂ ਹੀ ਇਹਨਾਂ ਫੋਨ ਸਵਿਚ ਆਫ ਹੁੰਦਾ, ਇੱਥੇ ਹੀ ਕਤਲ ਕਰ ਦਿੱਤਾ ਗਿਆ। ਹੁਣ ਇੱਥੇ ਤੱਕ ਇਹ ਪਹੁੰਚੀ ਕਿਵੇਂ? ਇਹ ਸਭ ਤੋਂ ਵੱਡਾ ਸਵਾਲ ਸੀ ਵੀ ਇਸ ਸੁੰਨਸਾਨ ਇਲਾਕੇ ਦੇ ਵਿੱਚ ਕਿਹਦੇ ਨਾਲ ਆਈ ਤੇ ਇੱਥੇ ਕਿਹਨੂੰ ਮਿਲਣ ਆਈ, ਇੱਥੇ ਕਿਹੜਾ ਦੋਸਤ ਸੀ। ਫਿਰ ਪੁਲਿਸ ਉੱਥੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ ਤੇ ਫਿਰ ਪੁਲਿਸ ਨੂੰ ਇੱਕ ਕਾਮਯਾਬੀ ਮਿਲਦੀ ਹੈ। ਇੱਕ ਕੈਮਰੇ ਦੇ ਵਿੱਚ ਜੈਸ਼੍ਰੀ ਆਉਂਦੀ ਦਿਖਦੀ ਹੈ, ਉਹਨੇ ਛਤਰੀ ਲਈ ਹੁੰਦੀ ਹੈ ਤੇ ਫੋਨ ਤੇ ਕਿਸੇ ਨਾਲ ਗੱਲ ਕਰਦੀ ਹੋਈ ਉਹ ਸੀਸੀਟੀਵੀ ਦੇ ਸਾਹਮਣੇ ਉਸੇ ਜਿੱਥੇ ਕਤਲ ਹੋਇਆ ਸੀ ਉਸ ਏਰੀਆ ਦੇ ਵਿੱਚ ਆਉਂਦੀ ਦਿਖਦੀ ਹੈ। ਉਦੋਂ ਥੋੜੀ ਦੇਰ ਬਾਅਦ, ਯਾਨੀ ਕਿ ਇਹ ਜਿਹੜੇ ਸੀਸੀਟੀਵੀ ਸੀ ਇਹ ਦੋ ਵੱਜ ਕੇ ਚੌਦਾਂ ਮਿੰਟ ਦਾ ਸੀ, ਫਿਰ ਦੋ ਵੱਜ ਕੇ ਬਾਈ ਮਿੰਟ ਤੇ ਸਿਰਫ ਅੱਠ ਮਿੰਟ ਬਾਅਦ ਇੱਕ ਹੋਰ ਲੜਕਾ ਸੀ ਜਿਹੜਾ ਉਹ ਪਿੱਛਾ ਕਰਦਾ ਹੋਇਆ ਦਿਖਦਾ ਹੈ ਤੇ ਉਹ ਵੀ ਉੱਥੋਂ ਲੰਘਦਾ। ਫਿਰ ਕਾਲ ਡਿਟੇਲ ਕੱਢੀ ਜਾਂਦੀ ਹੈ। ਜਦੋਂ ਕਾਲ ਡਿਟੇਲ ਕੱਢਦੀ ਹੈ ਪੁਲਿਸ ਤਾਂ ਇੱਥੇ ਦੋ ਨੰਬਰ ਮਿਲਦੇ ਨੇ, ਇੱਕ ਮੋਹਸਿਨ ਖਾਨ ਦਾ ਤੇ ਇੱਕ
ਦਾਊਦ ਸ਼ੇਖ।
ਹੁਣ ਜਦੋਂ ਇਹਨਾਂ ਬਾਰੇ ਪਤਾ ਕੀਤਾ ਜਾਂਦਾ, ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਪੁਲਿਸ ਨੂੰ ਫਿਰ ਇੱਕ ਹੋਰ ਚੌਂਕਾਉਣ ਵਾਲੀ ਖਬਰ ਇੱਥੇ ਮਿਲਦੀ ਹੈ। ਜਿਹੜਾ ਸ਼ੇਖ ਹੁੰਦਾ ਹੈ ਤੇ ਜੈਸ਼੍ਰੀ ਇਕੱਠੇ ਪੜ੍ਹਦੇ ਹੁੰਦੇ ਨੇ। ਉਸੇ ਦੌਰਾਨ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ ਤੇ ਦੋਸਤੀ ਇਹਨਾਂ ਦੀ ਰਿਲੇਸ਼ਨ ਦੇ ਵਿੱਚ ਬਦਲਦੀ ਹੈ। ਹੁਣ ਜੈਸ਼੍ਰੀ ਦੀ ਉਮਰ ਵੀਹ ਸਾਲ ਸੀ, ਇਹ ਤੋਂ ਪੰਜ ਸਾਲ ਪੁਰਾਣੀ ਗੱਲ ਸੀ। ਉਸ ਸਮੇਂ ਉਸ ਲੜਕੀ ਦੀ ਉਮਰ ਪੰਦਰਾਂ ਸਾਲ ਸੀ। ਇਹਨਾਂ ਦੇ ਆਪਸ ਦੇ ਵਿੱਚ ਉਸ ਸਮੇਂ ਰਿਲੇਸ਼ਨ ਬਣਦੇ ਨੇ ਤੇ ਹੁਣ ਇਹ ਗੱਲ ਜਿਹੜੀ ਹੈ ਸਕੂਲ ਦੇ ਵਿੱਚ ਫੈਲਦੀ ਹੈ, ਸਾਰੇ ਲੋਕਾਂ ਨੂੰ ਪਤਾ ਲੱਗਦਾ ਤੇ ਇਹ ਜੈਸ਼੍ਰੀ ਦੇ ਘਰ ਤੱਕ ਪਹੁੰਚਦੀ ਹੈ। ਉਦੋਂ ਸੁਰਿੰਦਰ ਕੁਮਾਰ ਵੱਲੋਂ, ਜਿਹੜੇ ਜੈਸ਼੍ਰੀ ਦੇ ਫਾਦਰ ਹੁੰਦੇ ਨੇ, ਇੱਕ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਸ਼ੇਖ ਤੇ ਵੀ ਇਹਨੇ ਮੇਰੀ ਲੜਕੀ ਦਾ ਸਰੀਰਕ ਸ਼ੋਸ਼ਣ ਕੀਤਾ। ਪੌਕਸੋ ਐਕਟ ਦੇ ਅਧੀਨ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜਿਆ ਜਾਂਦਾ। ਇਹ ਪੁਲਿਸ ਨੂੰ ਸਟੋਰੀ ਦਾ ਜਦੋਂ ਪਤਾ ਲੱਗਦਾ, ਫਿਰ ਅਬਦੁਲ ਸ਼ੇਖ ਬਾਰੇ ਜਦੋਂ ਪੁਲਿਸ ਹੋਰ ਡਿਟੇਲ ਕੱਢਦੀ ਹੈ ਤੇ ਫਿਰ ਇਹ ਗੱਲ ਇੱਕ ਹੋਰ ਪੁਲਿਸ ਦੇ ਸਾਹਮਣੇ ਆਉਂਦੀ ਹੈ ਵੀ ਜੇਲ੍ਹ ਦੇ ਵਿੱਚ ਉਹ ਸਿਰਫ ਡੇਢ ਮਹੀਨਾ ਰਹਿੰਦਾ, ਉਸ ਤੋਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਤੋਂ ਬਾਅਦ ਅਗਲੀ ਤਰੀਕ ਤੇ ਕਦੇ ਪੇਸ਼ ਹੀ ਨਹੀਂ ਹੁੰਦਾ। ਉਹਦੇ ਖਿਲਾਫ ਵਾਰੰਟ ਵੀ ਨਿਕਲਦੇ ਨੇ। ਪੁਲਿਸ ਨੇ ਨਾ ਤਾਂ ਉਹਨੂੰ ਗ੍ਰਿਫਤਾਰ ਕੀਤਾ ਤੇ ਨਾ ਹੀ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜਦੋਂ ਇਹ ਚੀਜ਼ਾਂ ਪਤਾ ਲੱਗਦੀਆਂ ਨੇ, ਇਹ ਪੰਜ ਸਾਲ ਪੁਰਾਣੀ ਗੱਲ ਸੀ, ਪਰ ਹੁਣ ਪੰਜ ਸਾਲ ਬਾਅਦ ਅਬਦੁਲ ਸ਼ੇਖ ਦਾ ਇਹਦੇ ਨਾਲ ਕੀ ਕਨੈਕਸ਼ਨ ਸੀ, ਕੀ ਚੱਕਰ ਸੀ, ਇਹ ਪੁਲਿਸ ਨੂੰ ਸਮਝ ਨਹੀਂ ਆਉਂਦਾ, ਕਿਉਂਕਿ ਨਾ ਤਾਂ ਕਦੇ ਜੈਸ਼੍ਰੀ ਦੇ ਘਰ ਵਾਲਿਆਂ ਨੇ ਉਸ ਤੋਂ ਬਾਅਦ ਕਦੇ ਦੇਖਿਆ ਸੀ, ਨਾ ਇਹਦੇ ਕਿਤੇ ਨੇੜੇ ਤੇੜੇ, ਨਾ ਉਹ ਭੁੱਲ ਭੱਲ ਵੀ ਗਏ ਸੀ ਕੌਣ ਸੀ ਤੇ ਕਿੱਥੇ ਹੈ।
ਜਿਹੜੀ ਕਾਲ ਡਿਟੇਲ ਸੀ, ਉਹਦੇ ਵਿੱਚ ਇਹ ਆ ਰਿਹਾ ਸੀ ਵੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਸੀ ਔਰ ਲੰਬੇ ਸਮੇਂ ਤੋਂ ਹੋ ਰਹੀ ਸੀ ਗੱਲਬਾਤ। ਤੇ ਇੱਕ ਦਾ ਹੋਰ ਜ਼ਿਕਰ ਜਿਹੜਾ ਆਇਆ ਸੀ ਮੋਹਸਿਨ ਖਾਨ ਦਾ। ਹੁਣ ਜਦੋਂ ਇਹਨਾਂ ਦੋਨਾਂ ਬਾਰੇ ਪਤਾ ਕੀਤਾ ਜਾਂਦਾ ਹੈ ਤੇ ਜਿਹੜਾ ਸ਼ੇਖ ਹੁੰਦਾ ਉਹ ਫਰਾਰ ਹੁੰਦਾ, ਜਿਹੜਾ ਮੋਹਸਿਨ ਹੁੰਦਾ ਉਹਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਇੱਥੇ ਇੱਕ ਹੋਰ ਖਬਰ ਪੁਲਿਸ ਕੋਲ ਨਿਕਲ ਕੇ ਆਉਂਦੀ ਹੈ। ਮੋਹਸਿਨ ਖਾਨ ਦਾ ਕਹਿਣਾ ਹੁੰਦਾ ਵੀ ਸ਼ੇਖ ਦੀ ਤੇ ਜੈਸ਼ਰੀ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਸੀ, ਜਦੋਂ ਇਹਨਾਂ ਦੇ ਕਿਤੇ ਝਗੜੇ ਹੁੰਦੇ ਸੀ, ਇਹ ਇੱਕ ਦੂਜੇ ਨੂੰ ਬਲੌਕ ਕਰਦੇ ਸੀ ਜਾਂ ਫੋਨ ਨਹੀਂ ਸੀ ਚੱਕਦੇ, ਫਿਰ ਮੇਰੇ ਫੋਨ ਤੋਂ ਫੋਨ ਕੀਤਾ ਜਾਂਦਾ ਸੀ ਜਾਂ ਮੇਰੇ ਫੋਨ ਤੇ ਫੋਨ ਆਉਂਦਾ ਸੀ, ਕਿਉਂਕਿ ਕਾਲ ਡਿਟੇਲ ਦੇ ਵਿੱਚ ਜਿਹੜਾ ਸਾਫ਼ ਹੁੰਦਾ ਵੀ ਜੈਸ਼ਰੀ ਵੱਲੋਂ ਵੀ ਮੋਹਸਿਨ ਦੇ ਨੰਬਰ ਤੇ ਗੱਲ ਕੀਤੀ ਗਈ ਤੇ ਇਧਰੋਂ ਵੀ ਦੂਜੇ ਪਾਸੇ ਗੱਲ ਕੀਤੀ ਗਈ, ਦੋਨਾਂ ਪਾਸਿਓਂ ਗੱਲਬਾਤ ਲਗਾਤਾਰ ਜਿਹੜੀ ਹੈ ਉਹ ਹੁੰਦੀ ਰਹਿੰਦੀ ਸੀ। ਹੁਣ ਮੋਹਸਿਨ ਦੇ ਕਹਿਣ ਦੇ ਮੁਤਾਬਕ ਵੀ ਉਹ ਫੋਨ ਜਿਹੜੇ ਕਰਦਾ ਸ਼ੇਖ ਕਰਦਾ ਸੀ ਤੇ ਜਾਂ ਕਰਦੀ ਜੈਸ਼ਰੀ ਸ਼ੇਖ ਨਾਲ ਗੱਲ ਕਰਨ ਵਾਸਤੇ। ਪੁਲਿਸ ਹਾਲਾਂਕਿ ਮੋਹਸਿਨ ਨੂੰ ਰਡਾਰ ਤੇ ਰੱਖਦੀ ਹੈ ਵੀ ਇਹਦਾ ਕਤਲ ਦੇ ਵਿੱਚ ਕੋਈ ਤਾਲੁਕਾਤ ਹੈ ਕਿ ਨਹੀਂ, ਪਰ ਅਬਦੁਲ ਸ਼ੇਖ ਨੂੰ ਜਦੋਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਦਾ ਦੂਰ ਦੂਰ ਤੱਕ ਕੋਈ ਪਤਾ ਨਹੀਂ ਹੁੰਦਾ। ਪੁਲਿਸ ਫਿਰ ਉਹਦੇ ਬਾਰੇ ਡਿਟੇਲ ਜਦੋਂ ਕੱਢਦੀ ਹੈ, ਉਹਦੀ ਲੋਕੇਸ਼ਨ ਕੱਢਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਇਸ ਤੋਂ ਬਾਅਦ ਉਹ ਨਵੀਂ ਮੁੰਬਈ ਜਾਂਦਾ, ਉਸ ਤੋਂ ਬਾਅਦ ਉਹ ਪਨਵੇਲ ਜਾਂਦਾ, ਫਿਰ ਆਪਣੇ ਦੋਸਤ ਤੋਂ ਪੈਸੇ ਟ੍ਰਾਂਸਫਰ ਕਰਵਾਏ ਜਾਂਦੇ ਨੇ ਆਪਣੇ ਅਕਾਊਂਟ ਦੇ ਵਿੱਚ, ਫਿਰ ਇੱਕ ਏਟੀਐਮ ਦੇ ਵਿੱਚੋਂ ਜਾ ਕੇ ਪੈਸੇ ਕਢਾਉਂਦਾ। ਉਸ ਤੋਂ ਬਾਅਦ ਹੁਣ ਪੁਲਿਸ ਨੂੰ ਜਿਹੜੀ ਜਾਣਕਾਰੀ ਮਿਲਦੀ ਹੈ ਵੀ ਉਹ ਕਰਨਾਟਕਾ ਬੁਲਗਰਾ ਇੱਕ ਜ਼ਿਲ੍ਹਾ ਹੈ ਤੇ ਇਹ ਵੀ ਪੁਲਿਸ ਨੂੰ ਪਤਾ ਲੱਗਦਾ ਵੀ ਉਹ ਉਹਦਾ ਹੋਮ ਸਟੇਟ ਹੈ, ਉੱਥੇ ਉਹਦੀ ਦਾਦੀ ਰਹਿੰਦੀ ਹੈ, ਉਧਰ ਨੂੰ ਉਹ ਰਵਾਨਾ ਹੋ ਚੁੱਕਿਆ। ਹੁਣ ਇਹ ਚੀਜ਼ਾਂ ਪਤਾ ਜਦੋਂ ਲੱਗਦੀਆਂ ਨੇ, ਪੁਲਿਸ ਲੋਕੇਸ਼ਨ ਦੁਬਾਰਾ ਫਿਰ ਉਹਦੀ ਕੱਢਦੀ ਹੈ ਵੀ ਹੁਣ ਕਿੱਥੇ ਹੈ, ਪਰ ਉਸ ਸਮੇਂ ਉਹਦੀ ਜਿਹੜੀ ਲੋਕੇਸ਼ਨ ਹੁੰਦੀ ਹੈ ਲਾਸਟ ਸਮੇਂ ਉਹਦੇ ਦਾਦੀ ਦੇ ਘਰ ਦੀ ਹੁੰਦੀ ਹੈ, ਉਦੋਂ ਬਾਅਦ ਲੋਕੇਸ਼ਨ ਉਹਦੀ ਬੰਦ ਹੋ ਜਾਂਦੀ ਹੈ। ਪੁਲਿਸ ਆਪਣਾ ਜਿਹੜਾ ਖੁਫੀਆ ਤੰਤਰ ਹੈ ਉਹਨੂੰ ਐਕਟਿਵ ਕਰਦੀ ਹੈ, ਕਰਨਾਟਕਾ ਪੁਲਿਸ ਨਾਲ ਕੰਟੈਕਟ ਕੀਤਾ ਜਾਂਦਾ, ਪੁਲਿਸ ਉੱਥੇ ਪਹੁੰਚਦੀ ਹੈ। ਹੁਣ ਉੱਥੇ ਜਦੋਂ ਮੁਖਬਰ ਐਕਟਿਵ ਹੁੰਦੇ ਨੇ, ਉਹਦੇ ਬਾਰੇ ਪਤਾ ਕੀਤਾ ਜਾਂਦਾ ਤੇ ਕਈ ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਅਬਦੁਲ ਸ਼ੇਖ ਨੂੰ ਇੱਕ ਪਹਾੜੀ ਤੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਪਤਾ ਲੱਗਦਾ ਵੀ ਆਪਣੇ ਦਾਦੀ ਦੇ ਘਰ ਆਇਆ, ਕੁਝ ਸਮੇਂ ਇੱਥੇ ਰਿਹਾ, ਇੱਥੇ ਆਪਣਾ ਮੋਬਾਈਲ ਸਵਿਚ ਆਫ ਕਰਕੇ ਰੱਖ ਜਾਂਦਾ, ਉਸ ਤੋਂ ਬਾਅਦ ਇੱਥੇ ਚਲਾ ਜਾਂਦਾ ਤੇ ਆਲੇ ਦੁਆਲੇ ਜਿਹੜੇ ਪਹਾੜੀਆਂ ਨੇ ਕਿਤੇ ਨਾ ਕਿਤੇ ਉਹ ਆਪਣੀਆਂ ਜਿਹੜਾ ਦਿਨ ਤੇ ਰਾਤ ਗੁਜ਼ਾਰਦਾ ਰਹਿੰਦਾ। ਫਿਰ ਅਖੀਰ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਨੂੰ ਗ੍ਰਿਫਤਾਰ ਕਰਕੇ ਮੁੰਬਈ ਲਿਆਂਦਾ ਜਾਂਦਾ। ਹੁਣ ਦੇਖਣ ਦੇ ਵਿੱਚ ਮਾਮਲਾ ਸਿੱਧਾ ਸੀ ਵੀ ਇਹਦੇ ਤੇ ਕੇਸ ਲਵਾਇਆ, ਕੇਸ ਤੋਂ ਬਾਅਦ ਉਹ ਜਦੋਂ ਬਾਹਰ ਆਉਂਦਾ ਉਹਨੂੰ ਪੁਰਾਣਾ ਗੁੱਸਾ ਵੀ ਉਹਨੇ ਕਤਲ ਕੀਤਾ ਤੇ ਜਿਹੜਾ ਕਾਤਲ ਸੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਪਰ ਜਦੋਂ ਹੁਣ ਲਿਆ ਕੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਇੱਕ ਹੋਰ ਮਾਮਲਾ ਨਿਕਲ ਕੇ ਆਉਂਦਾ ਬਾਹਰ। ਸ਼ੇਖ ਤੇ ਜੈਸ਼ਰੀ ਦਾ ਜਿਹੜਾ ਰਿਲੇਸ਼ਨ ਸੀ ਉਹ ਬਹੁਤ ਪੁਰਾਣਾ ਸੀ, ਚੱਲਦਾ ਹੁੰਦਾ, ਫਿਰ ਉਹ ਜੇਲ੍ਹ ਚਲਾ ਜਾਂਦਾ, ਇਹਨਾਂ ਦਾ ਆਪਸ ਦੇ ਵਿੱਚ ਕਨੈਕਸ਼ਨ ਖਤਮ ਹੋ ਜਾਂਦਾ। ਡੇਢ ਮਹੀਨਾ ਉਹ ਜੇਲ੍ਹ ਦੇ ਵਿੱਚ ਰਹਿੰਦਾ, ਜਦੋਂ ਬਾਹਰ ਆਉਂਦਾ ਉਹਦਾ ਐਕਸੀਡੈਂਟ ਹੋ ਜਾਂਦਾ, ਪੰਤਾਲੀ ਦਿਨ ਉਹ ਬੈੱਡ ਰੈਸਟ ਤੇ ਰਹਿੰਦਾ।
ਇਹਨਾਂ ਦਾ ਕਨੈਕਸ਼ਨ ਫੇਰ ਸ਼ੁਰੂ ਹੁੰਦਾ, ਫੋਨ ਤੋਂ ਸ਼ੁਰੂ ਹੁੰਦਾ ਤੇ ਫੋਨ ਤੋਂ ਫਿਰ ਇਹ ਆਪਸ ਦੇ ਵਿੱਚ ਮਿਲਣਾ ਤੇ ਇਹਨਾਂ ਦੇ ਰਿਲੇਸ਼ਨ ਜਿਹੜੇ ਨੇ ਉਸੇ ਤਰੀਕੇ ਚੱਲਦੇ ਰਹਿੰਦੇ ਨੇ। ਇਹ ਰਿਲੇਸ਼ਨ ਇਹਨਾਂ ਦੇ ਪੰਜ ਸਾਲ ਚੱਲਦੇ ਨੇ, ਕਿਸੇ ਨੂੰ ਕਿਸੇ ਗੱਲ ਦੀ ਕੋਈ ਭਨਕ ਨਹੀਂ ਹੁੰਦੀ, ਪਰਿਵਾਰ ਨੂੰ ਨਹੀਂ ਪਤਾ ਹੁੰਦਾ। ਇਹ ਲਗਾਤਾਰ ਚੱਲਦੇ ਰਹਿੰਦੇ ਨੇ ਕਿਉਂਕਿ ਜਿਹੜੀ ਲੜਕੀ ਸੀ ਉਹ ਬਾਹਰ ਡਿਊਟੀ ਕਰਨ ਜਾਂਦੀ ਸੀ। ਸ਼ੇਖ ਕਿੱਥੇ ਮਿਲਦੇ ਸੀ, ਕੀ ਹੁੰਦਾ ਸੀ, ਕਿਸੇ ਨੂੰ ਕੁਝ ਪਤਾ ਨਹੀਂ ਸੀ। ਪਰ ਇਹ ਗੱਲ ਕਤਲ ਤੱਕ ਕਿਵੇਂ ਪਹੁੰਚੀ? ਜਿਹੜਾ ਅਬਦੁਲ ਸ਼ੇਖ ਸੀ ਉਹ ਜੈਸ਼ਰੀ ਨਾਲ ਵਿਆਹ ਕਰਾ ਕੇ ਉਹਨੂੰ ਕਰਨਾਟਕਾ, ਜਿੱਥੇ ਉਹ ਰਹਿੰਦਾ ਸੀ, ਉਹਦੀ ਦਾਦੀ ਰਹਿੰਦੀ ਸੀ, ਉੱਥੇ ਲਿਜਾਣਾ ਚਾਹੁੰਦਾ ਸੀ। ਪਰ ਜੈਸ਼ਰੀ ਇਸ ਵਾਸਤੇ ਤਿਆਰ ਨਹੀਂ ਸੀ, ਉੱਥੇ ਜਾਣਾ ਨਹੀਂ ਸੀ ਚਾਹੁੰਦੀ, ਉਹ ਇੱਥੇ ਹੀ ਰਹਿਣਾ ਚਾਹੁੰਦੀ ਸੀ ਤੇ ਵਿਆਹ ਵੀ ਨਹੀਂ ਸੀ ਕਰਾਉਣਾ ਚਾਹੁੰਦੀ। ਹਾਂ, ਰਿਲੇਸ਼ਨ ਦੇ ਵਿੱਚ ਜ਼ਰੂਰ ਸੀ, ਉਹ ਲਗਾਤਾਰ ਛੇ ਸੱਤ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਸੀ, ਪਰ ਉਹਦੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ ਤੇ ਨਾ ਕਰਨਾਟਕਾ ਜਾਣਾ ਚਾਹੁੰਦੀ ਸੀ। ਤੇ ਜਿਹੜਾ ਦਾਊਦ ਸ਼ੇਖ ਸੀ ਉਹ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ, ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਵੀ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕਰਦਾ। ਹੁਣ ਜਦੋਂ ਇਹ ਕੋਸ਼ਿਸ਼ ਇਸ ਤਰੀਕੇ ਦੀ ਕਰਦਾ, ਜਿਹੜੀ ਜੈਸ਼ਰੀ ਹੁੰਦੀ ਹੈ ਇਹ ਤੋਂ ਦੂਰੀ ਬਣਾ ਲੈਂਦੀ ਹੈ, ਇਹਦੇ ਨਾਲ ਮਿਲਣ ਵਰਤਨ ਘਟਾ ਦਿੰਦੀ ਹੈ, ਗੱਲਬਾਤ ਘਟਾ ਦਿੱਤੀ ਜਾਂਦੀ ਹੈ। ਇੱਥੇ ਫਿਰ ਦਾਊਦ ਸ਼ੇਖ ਇੱਕ ਹੋਰ ਪੈਂਤਰਾ ਖੇਡਦਾ, ਜਿਹੜੇ ਅਕਸਰ ਘਟੀਆ ਕਿਸਮ ਦੇ ਆਸ਼ਿਕ ਕਹਿ ਲਈਏ, ਲਵਰ ਕਹਿ ਲਈਏ ਹੁੰਦੇ ਨੇ। ਇਹਦੇ ਕੋਲ ਦੀਆਂ ਪੁਰਾਣੀਆਂ ਫੋਟੋਆਂ ਹੁੰਦੀਆਂ ਨੇ ਜੈਸ਼ਰੀ ਦੀਆਂ। ਉਹਦਾ ਕਹਿਣਾ ਹੁੰਦਾ ਵੀ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰਾਂਗਾ ਜੇ ਤੂੰ ਨਾ ਆਈ। ਜਦੋਂ ਇਹ ਨਹੀਂ ਮੰਨਦੀ ਤਾਂ ਉਹ ਫਿਰ ਫੇਸਬੁੱਕ ਤੇ ਪੋਸਟਾਂ ਵੀ ਪਾ ਦਿੰਦਾ ਹੈ, ਫੋਟੋਆਂ ਪਾ ਦਿੰਦਾ ਇਹਨਾਂ ਦੋਨਾਂ ਦੀਆਂ, ਜਿਹੜੀਆਂ ਇਤਰਾਜ਼ਯੋਗ ਹਾਲਾਤ ਦੇ ਵਿੱਚ ਹੁੰਦੀਆਂ ਨੇ। ਫਿਰ ਜੈਸ਼ਰੀ ਉਹਨੂੰ ਫੋਨ ਕਰਦੀ ਹੈ ਤੇ ਫੋਟੋਆਂ ਡਿਲੀਟ ਕਰਦਾ, ਉਹਨੂੰ ਫਿਰ ਮਿਲਣਾ ਸ਼ੁਰੂ ਕਰਦੀ ਹੈ। ਇਹਨਾਂ ਦਾ ਮੇਲ ਜੋਲ ਫਿਰ ਚੱਲਦਾ ਰਹਿੰਦਾ ਹੈ। ਹੁਣ ਦਾਊਦ ਸ਼ੇਖ ਇੱਕੋ ਗੱਲ ਤੇ ਅੜਿਆ ਹੁੰਦਾ ਵੀ ਵਿਆਹ ਕਰਾ ਕੇ ਤੇ ਕਰਨਾਟਕਾ ਜਾਣਾ, ਪਰ ਜੈਸ਼ਰੀ ਇਹਦੇ ਵਾਸਤੇ ਨਹੀਂ ਮੰਨਦੀ। ਹੁਣ ਇਹਨੂੰ ਮਿਲਣ ਵਾਸਤੇ ਵੀ ਨਹੀਂ ਮੰਨਦੀ, ਪਰ ਉਹ ਦਬਾਅ ਬਣਾਉਂਦਾ ਵੀ ਮੈਂ ਫੋਟੋਆਂ ਪਾਵਾਂਗਾ। ਜਾਣ ਤੋਂ ਪਹਿਲਾਂ, ਹੁਣ ਪੱਚੀ ਜੁਲਾਈ ਨੂੰ ਉਹਨੂੰ ਮਿਲਣ ਜਾਣਾ ਹੁੰਦਾ, ਉਦੋਂ ਪਹਿਲਾਂ ਆਪਣੀ ਇੱਕ ਸਹੇਲੀ ਕੋਲ ਜਾਂਦੀ ਹੈ ਤੇ ਉਹਦਾ ਉਹਨੂੰ ਕਹਿਣਾ ਹੁੰਦਾ ਵੀ ਮੈਨੂੰ ਇੱਕ ਲੜਕਾ ਬੁਲਾ ਰਿਹਾ, ਮੈਂ ਮਿਲਣ ਜਾ ਰਹੀ ਪਰ ਮੈਨੂੰ ਡਰ ਬਹੁਤ ਲੱਗ ਰਿਹਾ। ਉਹਦਾ ਕਹਿਣਾ ਸੀ ਵੀ ਮੈਂ ਤੇਰੇ ਨਾਲ ਚੱਲਦੀ ਹਾਂ, ਜੇ ਕੋਈ ਦਿੱਕਤ ਹੈ ਤਾਂ ਆਪਾਂ ਦੋਨੋਂ ਚੱਲਦੀਆਂ। ਪਰ ਜੈਸ਼ਰੀ ਦਾ ਕਹਿਣਾ ਹੁੰਦਾ ਵੀ ਨਹੀਂ, ਮੈਂ ਇਕੱਲੀ ਹੀ ਜਾਂਦੀ ਹਾਂ। ਉਹ ਨਾ ਤਾਂ ਉਹ ਦੱਸਦੀ ਹੈ ਵੀ ਲੜਕਾ ਕਿਹੜਾ ਸੀ ਤੇ ਕਿੱਥੇ ਮਿਲਣ ਚੱਲੀ ਹੈ, ਇਸ ਗੱਲ ਦਾ ਉਹਨੂੰ ਕੋਈ ਪਤਾ ਨਹੀਂ ਸੀ। ਇਹ ਜਾਂਦੀ ਹੈ ਉੱਥੇ, ਉੱਥੇ ਜਾ ਕੇ ਫਿਰ ਇਹਨਾਂ ਦੀ ਆਪਸ ਦੇ ਵਿੱਚ ਵਿਆਹ ਨੂੰ ਤੇ ਕਰਨਾਟਕਾ ਜਾਣ ਨੂੰ ਲੈ ਕੇ ਬਹਿਸ ਹੁੰਦੀ ਹੈ। ਬਹਿਸ ਫਿਰ ਕਾਫੀ ਜਦੋਂ ਖਤਰਨਾਕ ਰੂਪ ਅਖਤਿਆਰ ਕਰਦੀ ਹੈ। ਹੁਣ ਇੱਥੇ ਦਾਊਦ ਸ਼ੇਖ ਸੋਚ ਕੇ ਗਿਆ ਸੀ ਵੀ ਜਾਂ ਤਾਂ ਅੱਜ ਉਹ ਵਿਆਹ ਵਾਸਤੇ ਮੰਨੇਗੀ ਤੇ ਮੇਰੇ ਨਾਲ ਜਾਏਗੀ, ਨਹੀਂ ਤਾਂ ਉਹਨੂੰ ਖਤਮ ਕਰ ਦਾਂਗਾ। ਇਹ ਦੋ ਚਾਕੂ ਲੈ ਕੇ ਜਾਂਦਾ। ਹੁਣ ਉੱਥੇ ਪੈਟਰੋਲ ਪੰਪ ਦੇ ਕੋਲ ਸੁੰਨਸਾਨ ਇਲਾਕੇ ਦੇ ਵਿੱਚ ਮਿਲਦੇ ਨੇ। ਜਦੋਂ ਨਹੀਂ ਮੰਨਦੀ ਫਿਰ ਉਹ ਚਾਕੂਆਂ ਦੇ ਨਾਲ ਉੱਤੇ ਹਮਲਾ ਕਰਦਾ। ਉਹਦੇ ਢਿੱਡ ਤੇ, ਉਹਦੀ ਛਾਤੀ ਦੀ, ਉਹਦੇ ਗਰਦਨ ਦੇ ਵਿੱਚ ਚਾਕੂ ਮਾਰੇ ਜਾਂਦੇ ਨੇ। ਇੰਨੇ ਨਾਲ ਵੀ ਇਹਦਾ ਗੁੱਸਾ ਸ਼ਾਂਤ ਨਹੀਂ ਹੁੰਦਾ, ਉਹਦੇ ਪ੍ਰਾਈਵੇਟ ਪਾਰਟ ਤੇ ਵੀ ਬਹੁਤ ਬੁਰੀ ਤਰੀਕੇ ਨਾਲ ਚਾਕੂ ਮਾਰੇ ਜਾਂਦੇ ਨੇ। ਹੁਣ ਜਦੋਂ ਦੇਖਦਾ ਵੀ ਉਹਦੀ ਮੌਤ ਹੋ ਚੁੱਕੀ ਹੈ, ਵੀ ਇਹਦਾ ਗੁੱਸਾ ਫਿਰ ਵੀ ਸ਼ਾਂਤ ਨਹੀਂ ਹੁੰਦਾ, ਇੱਕ ਪੱਥਰ ਚੱਕਦਾ ਤੇ ਉਹਦੇ ਸਿਰ ਦੇ ਵਿੱਚ ਮਾਰਦਾ, ਤਾਂ ਸਿਰ ਵੀ ਕੁਚਲ ਦਿੰਦਾ।
ਉੱਥੋਂ ਫਿਰ ਇਹ ਫਰਾਰ ਹੋ ਜਾਂਦਾ। ਹੁਣ ਇਹਨੂੰ ਪਤਾ ਸੀ ਵੀ ਮੈਂ ਜੋ ਕੁਝ ਕੀਤਾ, ਅੱਜ ਨਹੀਂ ਤਾਂ ਕੱਲ ਫੜਿਆ ਜਾਵਾਂਗਾ। ਇਹ ਉੱਥੋਂ ਨਿਕਲਦਾ, ਪਨਵੇਲ ਜਾਂਦਾ, ਫਿਰ ਆਪਣੇ ਦੋਸਤ ਤੋਂ ਪੈਸੇ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਦਾ। ਇਹਨੂੰ ਪਤਾ ਸੀ ਵੀ ਮੈਂ ਜਿੱਥੇ ਵੀ ਜਾਵਾਂਗਾ, ਮੈਨੂੰ ਪੈਸੇ ਦੀ ਜ਼ਰੂਰਤ ਪਏਗੀ। ਉਹ ਤੋਂ ਪੈਸੇ ਮੰਗਵਾਉਂਦਾ, ਪੈਸੇ ਕਢਾ ਕੇ ਫਿਰ ਆਪਣੇ ਪਿੰਡ ਚਲਾ ਜਾਂਦਾ ਕਰਨਾਟਕਾ। ਪਰ ਅਖੀਰ ਪੁਲਿਸ ਜਦੋਂ ਲੱਭਣ ਤੇ ਆ ਜੇ ਤੇ ਇਹਨੂੰ ਕਰਨਾਟਕਾ ਤੋਂ ਵੀ ਲੱਭ ਕੇ ਲੈ ਆਉਂਦੀ ਹੈ ਤੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਇਹਨੂੰ ਜੇਲ੍ਹ ਭੇਜਿਆ ਜਾਂਦਾ ਹੈ। ਪੁਲਿਸ ਨੇ ਜਿੰਨੀ ਮੁਸਤੈਦੀ ਇੱਕ ਲੜਕੀ ਦੇ ਮਰਨ ਤੋਂ ਬਾਅਦ ਦਿਖਾਈ, ਮੌਤ ਹੋਣ ਤੋਂ ਬਾਅਦ ਜਿਹੜੀ ਪੁਲਿਸ ਐਕਟਿਵ ਹੋਈ, ਜੇ ਕਿਤੇ ਪਹਿਲਾਂ ਹੋਈ ਹੁੰਦੀ ਤਾਂ ਸ਼ਾਇਦ ਇਹ ਦਿਨ ਨਾ ਆਉਂਦਾ, ਕਿਉਂਕਿ ਕੋਰਟ ਨੇ ਉਹਦੇ ਵਾਰੰਟ ਇਸ਼ੂ ਕੀਤੇ ਸੀ ਵੀ ਕਿਸੇ ਵੀ ਕੀਮਤ ਤੇ ਉਹਨੂੰ ਫੜ ਕੇ ਲਿਆਓ, ਕੋਰਟ ਦੇ ਵਿੱਚ ਪੇਸ਼ ਕਰੋ ਤੇ ਉਹਨੂੰ ਜੇਲ੍ਹ ਭੇਜਿਆ ਜਾਵੇ। ਉਹ ਬਾਹਰ ਆਇਆ ਸੀ, ਮੁੜ ਕੇ ਉਹ ਆਪਣੀ ਤਰੀਕ ਤੇ ਗਿਆ ਹੀ ਨਹੀਂ। ਪਰ ਪੁਲਿਸ ਨੇ ਨਾ ਤਾਂ ਉਹਨੂੰ ਲੱਭਿਆ ਤੇ ਨਾ ਲੱਭਣ ਦੀ ਕੋਸ਼ਿਸ਼ ਕੀਤੀ। ਉਹ ਪੰਜ ਸਾਲ ਆਜ਼ਾਦ ਘੁੰਮਦਾ ਰਿਹਾ। ਹੁਣ ਮਾਪਿਆਂ ਤੋਂ ਚੋਰੀ ਉਹਨੇ ਦਾਊਦ ਨਾਲ ਫਿਰ ਵੀ ਸੰਬੰਧ ਰੱਖੇ। ਹੁਣ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਸੀ, ਰਿਲੇਸ਼ਨਾਂ ਦਾ ਪਤਾ ਲੱਗਦਾ, ਉਹ ਜੇਲ੍ਹ ਦੇ ਵਿੱਚ ਜਾਂਦਾ। ਜੇਲ੍ਹ 'ਚ ਆਉਣ ਤੋਂ ਬਾਅਦ ਵੀ ਉਹਦੇ ਨਾਲ ਆਪਣੇ ਮਾਪਿਆਂ ਤੋਂ ਚੋਰੀ ਸੰਬੰਧ ਰੱਖੇ ਇੰਨੇ ਸਾਲ। ਉਹਨਾਂ ਸੰਬੰਧਾਂ ਦੇ ਚੱਲਦਿਆਂ ਹੀ ਫਿਰ ਅਖੀਰ ਜਿਹੜੀ ਜੈਸ਼ਰੀ ਸੀ, ਉਹਦੀ ਇੰਨੀ ਦਰਦਨਾਕ ਮੌਤ ਹੁੰਦੀ ਹੈ, ਜਿਹਦੇ ਬਾਰੇ ਉਹਨੇ ਮਾਪਿਆਂ ਨੂੰ ਨਹੀਂ ਸੀ ਦੱਸਿਆ। ਇਹ ਸਟੋਰੀ ਹੋ ਸਕਦਾ ਕਈ ਐਸੇ ਲੋਕਾਂ ਕੋਲ ਵੀ ਪਹੁੰਚੇ ਜਿਹੜੇ ਇਸ ਸ਼ਿਕੰਜੇ ਦੇ ਵਿੱਚ ਫਸ ਜਾਂਦੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ, ਜਦੋਂ ਬੰਦਾ ਪਿਆਰ ਦੇ ਵਿੱਚ ਹੁੰਦਾ, ਕੁੜੀ ਹੋਵੇ ਮੁੰਡਾ ਹੋਵੇ, ਇਹੋ ਜਿਹੀਆਂ ਫੋਟੋਆਂ ਜਿਹੜੀਆਂ ਨੇ, ਪਹਿਲੀ ਗੱਲ ਤਾਂ ਇਹ ਫੋਟੋਆਂ ਖਿੱਚਣੀਆਂ ਨਹੀਂ ਚਾਹੀਦੀਆਂ, ਵੀਡੀਓ ਨਹੀਂ ਬਣਾਉਣੀ ਚਾਹੀਦੀ ਆਪਣੇ ਐਸੇ ਇਤਰਾਜ਼ਯੋਗ ਹਾਲਤ ਦੇ ਵਿੱਚ ਵੀ ਜਿਹੜੀਆਂ ਆਪਾਂ ਵੀ ਨਾ ਦੇਖ ਸਕੀਏ, ਤੇ ਜਦੋਂ ਕਿਸੇ ਦੇ ਕੋਲ ਹੁੰਦੀਆਂ ਨੇ ਉਹ ਇੱਕ ਹਥਿਆਰ ਵਾਂਗੂ ਹੋ ਜਾਂਦੀਆਂ ਨੇ। ਜੇ ਫਿਰ ਵੀ ਕੋਈ ਬੰਦਾ ਫਸਿਆ ਹੋਇਆ ਤਾਂ ਪੁਲਿਸ ਦੀ ਮਦਦ ਜ਼ਰੂਰ ਲਓ, ਪੁਲਿਸ ਕੋਲ ਪਹੁੰਚੋ, ਕਿਉਂਕਿ ਜਦੋਂ ਫਿਰ ਪਾਣੀ ਸਿਰ ਤੋਂ ਲੰਘਦਾ ਤਾਂ ਫਿਰ ਵੀ ਬੰਦਾ ਪੁਲਿਸ ਕੋਲ ਹੀ ਪਹੁੰਚਦਾ, ਨਿਪਟਾਰਾ ਉੱਥੇ ਹੀ ਹੁੰਦਾ। ਤਾਂ ਪਹਿਲਾਂ ਪਹੁੰਚੋ ਤੇ ਪਹਿਲਾਂ ਹੀ ਨਿਪਟਾਰਾ ਹੋ ਜੇ ਤੇ ਉਹ ਵੀਡੀਓ ਵਾਇਰਲ ਨਾ ਹੋਣ ਤੇ ਜਿਹੜਾ ਮੁਜਰਮ ਹੈ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚੇ। ਜਿੰਨੀ ਦੇਰ ਤੁਸੀਂ ਡਰਦੇ ਰਹੋਗੇ, ਓਨੀ ਦੇਰ ਉਹ ਤੁਹਾਡਾ ਸ਼ੋਸ਼ਣ ਕਰਦਾ ਰਹੇਗਾ ਜਾਂ ਕਰਦੀ ਰਹੇਗੀ। ਇਹਦਾ ਸਹੀ ਹੱਲ ਇਹੀ ਹੈ ਵੀ ਤੁਸੀਂ ਕਾਨੂੰਨ ਦੀ ਮਦਦ ਲਓ। ਜਦੋਂ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆਏਗਾ, ਫਿਰ ਉਸ ਤੋਂ ਬਾਅਦ ਉਹ ਕੁਝ ਵੀ ਨਹੀਂ ਕਰ ਸਕਦਾ ਤੇ ਤੁਸੀਂ ਮੁਸੀਬਤ ਤੋਂ ਨਿਕਲ ਸਕਦੇ ਹੋ। ਹੁਣ ਜੈਸ਼ਰੀ ਨੇ ਇਹਦੇ ਬਾਰੇ ਕਿਸੇ ਨੂੰ ਨਹੀਂ ਦੱਸਿਆ, ਉਹ ਸ਼ੋਸ਼ਣ ਉਹਦਾ ਝੱਲਦੀ ਰਹੀ ਤੇ ਅਖੀਰ ਉਹਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।